ਸਤਿ ਸ੍ਰੀ ਅਕਾਲ ਜੀ, we are I hope guys ਤੁਸੀਂ ਸਾਰੇ ਠੀਕ ਹੋਵੋਗੇ।
Crazy Cousins.
ਮਨਪ੍ਰੀਤ, ਅੱਜ ਆਪਾਂ ਕੀ ਕਰਨ ਲੱਗੇ ਆ?
ਗਾਇਸ, ਅੱਜ ਅਸੀਂ ਬਣਾਉਣ ਲੱਗੇ ਹਾਂ ਆਪਣੀ ਦਾਦੀ ਨਾਲ ਪਿੰਨੀਆਂ।
ਅੱਛਾ, ਪਿੰਨੀਆਂ। ਕਿਹੜੀਆਂ ਪਿੰਨੀਆਂ? ਖੋਏ ਦੀਆਂ ਪਿੰਨੀਆਂ।
ਖੋਏ ਦੀਆਂ।
ਚਲੋ ਠੀਕ ਹੈ ਜੀ, ਅਸੀਂ ਹੁਣ ਸਟਾਰਟ ਕਰਦੇ ਹਾਂ ਅਸੀਂ ਅਸੀਂ
ਮੇਕਿੰਗ।
ਗਾਇਸ, ਹੁਣ ਅਸੀਂ ਆਪਣੀ ਸੂ- ਸਭ ਤੋਂ ਪਹਿਲਾਂ ਅਸੀਂ ਆਪਣੀ ਸੂਜੀ ਭੁੰਨਾਂਗੇ। ਗਾਇਸ, ਅਸੀਂ ਆਪਣੀ ਸੂਜੀ ਭੁੰਨ ਲਈ ਹੈ। ਹੁਣ ਦਾ ਆਟਾ ਕੜਾਈ ਵਿੱਚ ਪਾ ਲਿਆ। ਹੁਣ ਅਸੀਂ ਚੌਲਾਂ ਦੇ ਆਟੇ ਨੂੰ ਭੁੰਨਾਂਗੇ।
ਲਓ ਜੀ, ਆਪਾਂ ਅਸੀਂ ਚੌਲਾਂ ਦਾ ਆਟਾ ਭੁੰਨ ਰਹੇ ਹਾਂ। ਵਿੱਚ ਨੂੰ ਥੱਲੇ ਤਾਰਾਂਗੇ, ਫੇਰ ਪਾਵਾਂਗੇ ਜੀ ਖੋਆ, ਫਿਰ ਸ-
ਬੀਬੀ, ਇਹਨੂੰ ਆਪਾਂ ਲਾਲ ਕਰਨਾ ਕਿ ਕਿਵੇਂ, ਕਿਆ ਇਹੋ ਜਿਹਾ ਹੀ ਰੰਗ ਰਹਿਣਾ ਇਹਦਾ?
ਨਹੀਂ, ਰੰਗ ਲਾਲ ਕਰਾਂਗੇ ਬੇਟੇ, ਲਾਲ ਕਰੂੰਗੇ ਰੰਗ। ਹਾਂ, ਹੁਣ ਆਟਾ ਹੋ ਗਿਆ ਇਹ ਤਿਆਰ। ਹੁਣ ਆਪਾਂ ਖੋਆ ਪਾਵਾਂਗੇ, ਥੋੜ੍ਹਾ ਪਕੜਾਵਾਂਗੇ ਇਹਦੇ ਵਿੱਚ, ਫੇਰ ਸਾਰਾ ਸਮਾਨ ਪਾਵਾਂਗੇ। ਪਾਤਾ ਵਿੱਚ ਚੌਲਾਂ ਦਾ ਆਟਾ, ਸੂਜੀ ਦੇ ਵਿੱਚ ਆਟਾ ਭੁੰਨ ਹੋ ਗਿਆ, ਹੁਣ ਪਾਤਾ ਵਿੱਚ। ਹੋਰ ਭਾਈ ਫੇਰ ਪਾਵਾਂਗੇ ਖੋਆ, ਫਿਰ ਪਾਵਾਂਗੇ ਕਿਸ਼ਮਿਸ਼। ਲਾ ਲਾਂਗੇ ਦੇਸੀ ਖੰਡ ਵਿੱਚ, ਠੀਕ ਹੈ। ਹੁਣ ਇਹਦੇ ਵਿੱਚ ਪਾਤੀ ਦੇਸੀ ਖੰਡ, ਠੀਕ ਹੈ।
ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਮਿਕਸ ਕਰੂੰਗੇ ਹੁਣ।
ਮਿਕਸ ਕਰ ਲਓ।
ਗਰਮ ਹੋਣਾ ਬੀਬੀ, ਖੁਰਚਣਾ ਲੈ ਲਓ। ਹੁਣ ਅਸੀਂ ਮਿਕਸਚਰ ਵਿੱਚ ਤਿਲ ਵੀ ਮਿਕਸ ਕਰ ਰਹੇ ਹਾਂ। ਕਰ ਦੋ। ਤੇ ਨਾਲ ਹੀ ਇਹਦੇ ਵਿੱਚ ਅਸੀਂ ਐਡ ਕਰਾਂਗੇ ਨਾਰੀਅਲ ਦਾ ਬਰਾਦਾ।
ਨਾਰੀਅਲ ਦਾ ਬਰਾਦਾ, ਨਾਰੀਅਲ ਦਾ ਬਰਾਦਾ ਪਿੰਨੀਆਂ ਦੇ ਵਿੱਚ ਜੀ।
ਹੁਣ ਅਸੀਂ ਇਹਦੇ ਵਿੱਚ ਅਸੀਂ ਕਿਸ਼ਮਿਸ਼ ਮਿਕਸ ਕਰ ਰਹੇ ਹਾਂ।
ਹਾਂ, ਹਾਂਜੀ।
ਦਾਖਾਂ ਕਹਿੰਦੇ ਸਾਡੇ ਇਹਨੂੰ।
ਹਾਂ ਮੈਂ ਕਿਹਾ ਜੀ।
ਹੁਣ ਅਸੀਂ ਦੁੱਧ ਨੂੰ ਕਾੜਨ ਲਈ ਕੜਾਹੀ ਵਿੱਚ ਪਾ ਦਿੱਤਾ।
ਚੱਲ ਰੱਖ ਅੰਦਰ ਕੇ। ਚੱਲ ਚੱਲ ਚੱਲ।
ਪਿੰਨੀਆਂ ਵਿੱਚ ਰਲਾਉਂਗੇ ਅਸੀਂ ਇਹਨੂੰ ਵੀ।
ਹਾਂ, ਦੁੱਧ ਭਾਈ ਅਸੀਂ ਹੁਣ ਕਾੜ ਰਹੇ ਹਾਂ। ਜਾਂ ਥੋੜ੍ਹਾ ਪਤਲਾ ਹੋ ਜਾਊਗਾ, ਇਕੱਠਾ ਜਿਹਾ ਹੋ ਜਾਊਗਾ, ਫਿਰ ਅਸੀਂ ਖੋਆ ਪਾਵਾਂਗੇ, ਫਿਰ ਪਾਵਾਂਗੇ। ਠੀਕ ਹੈ, ਹੁਣ ਖੋਆ ਪੈ ਗਿਆ ਨਾ, ਹੁਣ ਆਪਾਂ ਇਹਨੂੰ ਪਲਟ।
ਹੁਣ ਜੋ ਅਸੀਂ ਇੱਕ ਦਿਨ ਪਹਿਲਾਂ ਖੋਆ ਕੱਢਿਆ ਹੋਇਆ ਤਾ ਦੁੱਧ ਦਾ, ਉਹ ਅਸੀਂ ਇਸ ਕਾੜੇ ਹੋਏ ਦੁੱਧ ਦੇ ਵਿੱਚ ਮਿਕਸ ਕਰ ਦੇਣਾ।
ਹਾਂ ਬਸ, ਹੁਣ ਇਹ ਗਰਮ ਹੋਊਗਾ, ਇਕੱਠਾ ਹੋਊਗਾ, ਇਹ ਫਿਰ ਬਣਾਵਾਂਗੇ ਆਟਾ ਆਪਾਂ।
ਫਿਰ ਜੋ ਵੀ ਸਾਡਾ ਮਿਕਸਚਰ ਬਣਿਆ ਹੋਇਆ, ਪਹਿਲਾਂ ਅਸੀਂ ਮਿਕਸ ਕੀਤੀਆਂ ਜੋ ਤਿੰਨ ਚਾਰ ਚੀਜ਼ਾਂ, ਉਹ ਅਸੀਂ ਇਹਦੇ ਵਿੱਚ ਮਿਕਸ ਕਰ ਦਾਂਗੇ।
ਹਾਂ, ਜੇ ਆਪਾਂ ਇਹਦੇ ਵਿੱਚ ਦੇਸੀ ਘੀ ਦੇ ਇੱਕ ਚਮਚਾ, ਦੋ ਚਮਚੇ ਪਾ ਦਈਏ ਆਪਾਂ, ਤਾਂ ਪਿੰਨੀ ਫਿਰ ਨਰਮ ਰਹਿੰਦੀ ਹੈ।
ਠੀਕ ਹੈ ਜੀ।
ਹੁਣ ਆਪਾਂ ਨੀਚੇ ਧਰਾਂਗੇ, ਫਿਰ ਠੰਡਾ ਕਰਕੇ ਫਿਰ ਲਗਾਓਗੇ ਜੀ ਆਟਾ।
ਹੁਣ ਇਹ ਸਾਡਾ ਦੁੱਧ ਕੜ ਚੁੱਕਿਆ ਹੈ ਤੇ ਇਹਨੂੰ ਠੰਡਾ ਕਰਕੇ ਫਿਰ ਅਸੀਂ ਇਹਦੇ ਵਿੱਚ ਸਮਾਨ ਰਲਾਉਂਗੇ।
ਕਰ ਲਾਂਗੇ ਭਾਈ ਆਟਾ ਇਹਦੇ ਵਿੱਚ ਮਿਕਸ ਕਰਕੇ ਫਿਰ ਪਿੰਨੀਆਂ ਵੱਟਾਂਗੇ ਜੀ, ਜੇ ਮਿਕਸ ਹੋ ਜੂਗਾ।
ਹੌਲੀ ਹੌਲੀ ਅਸੀਂ ਸਾਰਾ ਮਿਕਸਚਰ ਇਹਦੇ ਵਿੱਚ ਪਾ ਕੇ ਇਹਨੂੰ ਮਿਕਸ ਕਰ ਲੈਣਾ ਤੇ ਇਹਦਾ ਅਸੀਂ ਉੱਦਾਂ ਦਾ ਆਟਾ ਤਿਆਰ ਕਰ ਲੈਣਾ ਜਿ ਜਿਹਨੂੰ ਅਸੀਂ ਵੱਟ ਸਕੀਏ ਹੱਥ ਵਿੱਚ ਲੈ ਕੇ, ਨਾ ਬਹੁਤਾ ਉਹ ਕੈੜਾ ਹੋਵੇ ਤੇ ਨਾ ਜ਼ਿਆਦਾ ਨਰਮ, ਹੈ ਨਾ।
ਉਸਦੀ ਪਿੰਨੀਆਂ ਬਣ ਸਕਣ।
ਹਾਂ,
ਹੁਣ ਸਾਡਾ ਮਿਕਸਚਰ ਜਿਹੜਾ ਉਹ ਮਿਕਸ ਹੋ ਚੁੱਕਿਆ। ਹੁਣ ਅਸੀਂ ਇਹ ਥੋੜ੍ਹਾ ਜਿਹਾ ਚੁੱਲ੍ਹੇ 'ਤੇ ਚੁੱਲ੍ਹੇ ਵਿੱਚ ਪਾਉਂਗੇ। ਹੁਣ ਅਸੀਂ ਮਿੱਠਾ ਚੈੱਕ ਕਰਕੇ ਦੇਖਾਂਗੇ ਵੀ ਕਿਵੇਂ ਦਾ। ਹੂੰ, ਟੇਸਟੀ ਆ, ਸਹੀ ਆ।
ਹੈਂ ਮਿੱਠਾ।
ਹੁਣ ਅਸੀਂ ਪਿੰਨੀਆਂ ਵੱਟਣੀਆਂ ਸ਼ੁਰੂ ਕਰਦੇ ਹਾਂ।
ਹੁਣ ਸਾਡੀ ਦਾਦੀ ਪਿੰਨੀਆਂ ਵੱਟਣਾ ਸਟਾਰਟ ਕਰਨ ਲੱਗੀ ਹੈ। ਹੁਣ ਥੋੜ੍ਹੀ ਦੇਰ ਤੋਂ ਅਸੀਂ ਪੂਰੀਆਂ ਪਿੰਨੀਆਂ ਵੱਟ ਦਵਾਂ।
ਜੀ ਸਾਡੀਆਂ ਪਿੰਨੀਆਂ ਬਣ ਕੇ ਤਿਆਰ ਹੈ। ਦੇਖੋ ਕਿੰਨੀਆਂ ਸੋਹਣੀਆਂ ਪਿੰਨੀਆਂ ਬਣੀਆਂ ਆਪਣੀਆਂ। ਤੇ ਹੁਣ ਸਾਡਾ ਇੱਕ ਮੈਂਬਰ ਸਿਮਰਨਜੀਤ ਸਿੰਘ ਹੁਣ ਇਹਨੂੰ ਟੇਸਟ ਕਰਕੇ ਦੱਸੂਗਾ ਵੀ ਕਿਵੇਂ ਦੀਆਂ ਬਣੀਆਂ। ਚੱਲ ਸਿਮੂ, ਟੇਸਟ ਕਰ। ਕਿਵੇਂ ਦੀਆਂ ਬਣੀਆਂ?
ਬਹੁਤ ਵਧੀਆ,
ਟੇਸਟੀ ਹੈ ਨਾ?
ਬਹੁਤ ਟੇਸਟੀ।
ਇਹ ਬੀਬੀ ਦੀ ਰੈਸਿਪੀ ਹੈ ਜੀ, ਸਾਡੀ ਦਾਦੀ ਦੀ।
ਤੁਸੀਂ ਵੀ ਟਰਾਈ ਕਰ ਸਕਦੇ ਹੋ।
ਹਾਂਜੀ, ਤੇ ਬਹੁਤ ਸਵਾਦ ਬਣਦੀਆਂ। ਤੁਸੀਂ ਸਾਰੇ ਸਟੈਪ ਜਿੱਦਾਂ ਬੀਬੀ ਨੇ ਕਰਿਆ ਉੱਦਾਂ ਕਰਕੇ ਦੇਖਿਓ, ਤੁਹਾਨੂੰ ਬਹੁਤ ਸਵਾਦ ਪਿੰਨੀਆਂ ਬਣਨਗੀਆਂ ਤੁਹਾਡੀਆਂ। ਤੇ ਹੁਣ ਇਸ ਬਲੌਗ ਨੂੰ ਅਸੀਂ ਇੱਥੇ ਹੀ ਐਂਡ ਕਰਦੇ ਹਾਂ।
ਚਲੋ ਚਲੋ, ਬਾਏ ਬਾਏ ਗਾਇਸ।
ਆਹ ਲਓ ਜੀ ਪਿੰਨੀਆਂ, ਤੁਸੀਂ ਵੀ ਖਾਓ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ।
Bye bye.
ਇਹੋ ਜਿਹੀਆਂ ਅਸੀਂ ਹੋਰ ਵਧੀਆ ਵਧੀਆ ਰੈਸਪੀਆਂ ਲੈ ਕੇ ਤੁਹਾਨੂੰ ਮਿਲਦੇ ਰਵਾਂਗੇ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ Comment ਕਰਿਓ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ।
Comment. Bye bye.
Bye bye.